ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਇੱਕ ਸੀਵਰੇਜ ਦੇ ਪਾਈਪ ਦਾ ਇੱਕ ਮੁੱਦਾ ਉੱਠਿਆ ਹੋਇਆ। ਬਾਰਿਸ਼ ਦੇ ਪਾਣੀ ਦੇ ਨਿਕਾਸ ਵਾਸਤੇ ਜੋ ਸੀਵਰੇਜ ਪਾਈਪਲਾਈਨ ਇੱਥੋਂ ਕੱਢੀ ਜਾਣੀ ਸੀ, ਉਸ ਮੁੱਦੇ ਨੂੰ ਲੈ ਕੇ ਇੱਕ ਵਿਵਾਦ ਬਣ ਗਿਆ ਤੇ ਇਸ ਮੁੱਦੇ ਨੂੰ ਲੈ ਕੇ ਇੱਥੇ ਮੁਹੱਲਾ ਵਾਸੀ ਤੇ ਐਮਸੀ ਸਾਹਿਬਾਨ ਵੀ ਮੌਜੂਦ ਨੇ, ਜਿਨ੍ਹਾਂ ਨੇ ਇਸ ਕਾਰਵਾਈ ਨੂੰ ਅਜੇ ਤੱਕ ਬੰਦ ਕਰ ਦਿੱਤਾ। ਕੀ ਕਾਰਨ ਨੇ, ਕੀ ਉਹਨਾਂ ਨਾਲ ਗੱਲਬਾਤ ਹੋਈ ਹੈ ਨਗਰ ਨਿਗਮ ਵਿਭਾਗ ਦੇ ਨਾਲ? ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅਸ਼ਨੀ ਸ਼ਰਮਾ ਹੈ।
ਜੀ ਸਰ, ਕੀ ਮੁੱਦਾ ਸਰ ਅੱਜ ਇੱਥੇ ਤੁਸੀਂ ਖੜੇ ਹੋ ਤੇ ਜਿੱਥੇ ਸ਼ਿਮਲਾ ਪਹਾੜੀ ਚੌਂਕ, ਸ਼ਿਮਲਾ ਪਹਾੜੀ ਦੀ ਜਿਹੜੀ ਖੁਦਾਈ ਹੋ ਰਹੀ ਹੈ, ਇੱਥੇ ਮਿੱਟੀ ਵੀ ਸਰ ਗਾਇਬ ਹੈ ਤੇ ਇਹ ਰੋਕ ਦਿੱਤੀ ਗਈ ਹੈ ਖੁਦਾਈ?
ਸਰ, ਵਿਵਾਦ ਇੱਥੇ ਇਹ ਹੈਗਾ ਕਿ ਇੱਕ ਸਰਕਾਰ ਨੇ ਇੱਕ ਪ੍ਰੋਜੈਕਟ ਪਾਸ ਕੀਤਾ ਕਿ ਜਿਹੜਾ ਬਰਸਾਤੀ ਪਾਣੀ ਪਿੱਛੋਂ ਆਉਂਦਾ ਸੀਗਾ, ਉਹਨੂੰ ਇਹਨਾਂ ਨੇ ਇੱਥੇ ਸਟੋਰ ਕਰਨ ਵਾਸਤੇ ਇੱਕ ਮਤਲਬ ਟੈਂਕ ਬਣਾਉਣਾ ਆ। ਜਿਹੜੀ ਕਿ ਇਹ ਜਿਹੜੀ ਜਗ੍ਹਾ ਹੈਗੀ ਆ, ਇਹ ਬੜੀ ਇਤਿਹਾਸਕ ਜਗ੍ਹਾ ਆ, ਬਹੁਤ ਪੁਰਾਣੀ ਜਗ੍ਹਾ ਆ ਔਰ ਸ਼ਹਿਰ ਵਾਸੀਆਂ ਦੇ, ਮੁਹੱਲਾ ਵਾਸੀਆਂ ਦੇ, ਸਾਰਿਆਂ ਦੇ ਸੈਂਟੀਮੈਂਟਸ ਇਸ ਚੀਜ਼ ਨਾਲ ਜੁੜੇ ਹੋਏ ਆ।
ਜੀ।
ਔਰ ਉਹਨਾਂ ਨੇ ਉਹਨਾਂ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਕਦੋਂ ਪ੍ਰੋਜੈਕਟ ਮਨਜ਼ੂਰ ਕਰਾ ਲਿਆ, ਕਦੋਂ ਸਟਾਰਟ ਕਰ ਲਿਆ, ਕਿਸੇ ਨੂੰ ਪਤਾ ਨਹੀਂ ਹੈਗਾ।
ਜੀ।
ਆਪ ਸ਼ਿਮਲਾ ਪਹਾੜੀ ਢਾਹ ਕੇ ਮੇਰਾ ਖਿਆਲ ਇੱਥੋਂ 50 ਕੁ ਟਰਾਲੀਆਂ ਮਿੱਟੀ ਦੀਆਂ ਲੈ ਗਏ, ਕਿੱਥੇ ਰੱਖੀਆਂ, ਕਿੱਥੇ ਨਹੀਂ ਰੱਖੀਆਂ, ਕਿਸੇ ਨੂੰ ਨਹੀਂ ਪਤਾ। ਪਿੱਛੇ ਜੇ ਇੱਕ ਦਿਨ ਇੱਥੇ ਐਕਸੀਅਨ ਸਾਹਿਬ ਆਏ ਸੀਗੇ, ਨਾਲ ਮੇਅਰ ਸਾਹਿਬ ਸੀਗੇ, ਨਾਲ ਉਹਨਾਂ ਦੇ ਐਸਡੀਓ ਸਾਹਿਬ ਸੀਗੇ, ਉਹਨਾਂ ਦੇ ਮਤਲਬ ਸਾਰੇ ਮੈਂਬਰ ਸੀਗੇ ਤੇ ਕੁਦਰਤੀ ਮੈਂ ਵੀ ਇੱਥੋਂ ਲੰਘ ਰਿਹਾ ਸੀ, ਤੇ ਲੰਘਦੇ ਲੰਘਦੇ ਮੈਂ ਵੀ ਖੜਾ ਹੋ ਗਿਆ। ਉਦੋਂ ਉਹਨਾਂ ਨੇ ਉਹ ਸਾਰਾ ਜਿਹੜਾ ਪ੍ਰੋਜੈਕਟ ਸੀਗਾ, ਉਹ ਚਾਰਟ ਲੈ ਕੇ ਆਏ ਸੀ, ਉਹ ਦਿਖਾ ਰਹੇ ਸੀ ਕਿ ਇੱਧਰੋਂ ਪਾਣੀ ਇੱਦਾਂ ਆਊਗਾ, ਇੱਦਾਂ ਮਤਲਬ ਪੰਪ ਲਾ ਕੇ ਤਾਂ ਅਸੀਂ ਬਾਹਰ ਕੱਢ ਕੇ ਉਹ ਬਹਾਦਰਪੁਰ ਚੌਂਕ ਨਾਲ ਮਿਲਾ ਦੇਣਾ।
ਜੀ।
ਮੁਹੱਲਾ ਵਾਸੀ ਇਹ ਚਾਹੁੰਦੇ ਹੈਗੇ ਆ ਕਿ ਜਿਹੜਾ ਇੱਧਰ ਨੂੰ ਪਾਣੀ ਕੱਢਣਾ ਵਾ ਮੇਅਰ ਹਾਊਸ ਵੱਲ ਨੂੰ, ਉਹਦੇ ਨਾਲ ਜਿਹੜੀ ਆ ਸ਼ਿਮਲਾ ਪਹਾੜੀ ਰਹਿੰਦੀ ਹੈ, ਇਹ ਵੀ ਢਹਿ ਜਾਣੀ ਆ।
ਜੀ।
ਸੋ ਇਹ ਸਾਈਡ ਤੇ ਇੱਕ ਜਗ੍ਹਾ ਹੈਗੀ ਦੀਵਾਰ ਦੇ ਨਾਲ ਨਾਲ, ਅਗਰ ਜੇ ਪਾਣੀ ਦੀ ਨਿਕਾਸੀ ਕਰਨੀ ਤਾਂ ਇੱਧਰੋਂ ਕੱਢ ਕੇ ਬਾਹਰੋਂ ਗੇਟ ਦੇ ਕੋਲ ਲੈ ਜਾਣ ਤੇ ਉੱਥੋਂ ਬਾਹਰ ਨੂੰ ਕੱਢ ਦੇਣ, ਤਾਂ ਕਿ ਮੁਹੱਲਾ ਵਾਸੀਆਂ ਦੀ ਜਿਹੜੀ ਸੈਂਟੀਮੈਂਟਸ ਆ ਉਹ ਵੀ ਔਰ ਇੱਕ ਜਿਹੜੀ ਇਤਿਹਾਸਕ ਜਗ੍ਹਾ ਉਹ ਵੀ ਬਚੀ ਰਵੇ।
ਜੀ।
ਸੋ ਲੇਕਿਨ ਉਹ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਇਸ ਗੱਲ ਨੂੰ।
ਜੀ।
ਉਹ ਕਹਿੰਦੇ ਜੀ ਅਸੀਂ ਤਾਂ ਮਤਲਬ ਪ੍ਰੋਜੈਕਟ ਪਾਸ ਹੋ ਗਿਆ, ਟੈਂਡਰ ਵੀ ਹੋ ਗਿਆ, ਠੇਕੇਦਾਰ ਦੇ ਬੰਦੇ ਵੀ ਆ ਗਏ ਕੰਮ ਕਰਨ, ਔਰ ਜੋ ਮੌਜੂਦਾ ਐਮਸੀ ਆ ਉਹਨੂੰ ਪਤਾ ਹੀ ਨਹੀਂ ਕਿ ਮਤਲਬ ਇੱਥੇ ਆ ਕੰਮ ਹੋਣਾ ਆ, ਨਾ ਮੁਹੱਲਾ ਵਾਸੀਆਂ ਨੂੰ ਪਤਾ ਹੈ।
ਕੋਈ ਐਮਸੀ ਸਾਹਿਬਾਂ ਨੂੰ ਲੈ ਕੇ ਕੋਈ ਵਿਚਾਰ ਚਰਚਾ ਜਾਂ ਮੀਟਿੰਗ ਜਾਂ ਕਿਸੇ ਤਰ੍ਹਾਂ ਦਾ ਸਹਿਮਤੀ ਉਹਨਾਂ ਵੱਲੋਂ ਲਈ ਗਈ ਹੈ ਤੁਹਾਡੇ?
ਸਰ, ਮੈਨੂੰ ਇਸ ਬਾਰੇ ਨਹੀਂ ਪਤਾ ਕਿ ਐਮਸੀ ਸਾਹਿਬ ਨਾਲ ਕੀ ਸਹਿਮਤੀ ਹੋਈ, ਨਹੀਂ ਹੋਈ, ਲੇਕਿਨ ਜਿਸ ਦਿਨ ਮੇਅਰ ਸਾਹਿਬ ਨੇ ਇੱਥੇ ਇੰਟਰਵਿਊ ਦਿੱਤੀ ਹੈ, ਉਸ ਦਿਨ ਉਹਨਾਂ ਨੂੰ ਚਾਹੀਦਾ ਸੀ ਕਿ ਐਮਸੀ ਨੂੰ ਵੀ ਇੱਥੇ ਬੁਲਾਉਂਦੇ, ਮੌਜੂਦਾ ਐਮਸੀ ਨੂੰ। ਲੇਕਿਨ ਮੌਜੂਦਾ ਐਮਸੀ ਨੂੰ ਤਾਂ ਬੁਲਾਇਆ ਹੀ ਨਹੀਂ ਗਿਆ ਇੱਥੇ ਔਰ ਉਹਨਾਂ ਨੇ ਆਪੇ ਹੀ ਇੰਟਰਵਿਊ ਦੇ ਦਿੱਤੀ, ਅਸੀਂ ਜੀ ਇਹਦਾ ਮਤਲਬ ਇੱਦਾਂ ਕਰ ਦਾਂਗੇ, 19 ਲੱਖ ਮਨਜ਼ੂਰ ਹੋਇਆ, ਇਹਦਾ ਸੌਂਦਰੀਕਰਨ ਕਰ ਦਾਂਗੇ, ਇਹਨੂੰ ਆਹ ਜਿਹੜੀ ਢਾਈ ਆ ਇਹਨੂੰ ਦੁਬਾਰਾ ਉੱਦਾਂ ਦੀ ਕਰ ਦਿਆਂਗੇ। ਔਰ ਲੇਕਿਨ ਲੋਕਾਂ ਦੇ ਮਨਾਂ ਦੇ ਵਿੱਚ ਡਾਊਟ ਆ ਕਿ ਦੁਬਾਰਾ ਉੱਦਾਂ ਦੀ ਕਿੱਦਾਂ ਹੋ ਜਾਊਗੀ? ਔਰ ਇੱਥੇ ਟੈਂਕ ਬਣ ਗਿਆ, ਟੈਂਕ ਦੇ ਵਿੱਚ ਮਤਲਬ ਪਾਣੀ ਸਟੋਰ ਹੋ ਗਿਆ, ਪਾਣੀ ਉਹ ਪਾਈਪਾਂ ਪਿੱਛੋਂ ਬੰਦ ਹੋ ਗਈਆਂ ਔਰ ਇਹ ਸਾਰਾ ਪਾਣੀ ਜਿਹੜੇ ਆਲੇ ਦੁਆਲੇ ਮਕਾਨ ਆ, ਸਾਰਾ ਪ੍ਰਹਲਾਦ ਨਗਰ ਆ, ਇਹ ਤਾਂ ਉਹਨੂੰ ਡੈਮੇਜ ਕਰੂਗਾ ਪਾਣੀ। ਸੋ ਇਹ ਜਿਹੜੇ ਮਤਲਬ ਹੈਗੇ ਆ, ਜਿਹੜੇ ਲੋਕਾਂ ਦੇ ਡਾਊਟਸ ਆ, ਉਹ ਜਾਂ ਤਾਂ ਉਹ ਕਲੀਅਰ ਕਰਨ ਆ ਕੇ ਲੋਕਾਂ ਦੇ ਨਾਲ। ਉਹ ਕਲੀਅਰ ਕਰਦੇ ਨਹੀਂ। ਐਸਡੀਓ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਮੈਂ ਸੋਮਵਾਰ ਨੂੰ ਮਿਲੂੰਗਾ। ਉਹ ਆਉਣ, ਇੱਥੇ ਗੱਲ ਕਰਨ, ਮਹੱਲਾ ਵਾਸੀ ਖੜੇ ਆ।
ਠੀਕ ਹੈ ਜੀ। ਸਰ, ਗੱਲ ਮਾਮਲਾ ਜਿਹੜਾ ਸਿਰਫ ਪ੍ਰਹਲਾਦ ਨਗਰ ਨਾਲ ਸੰਬੰਧ ਨਹੀਂ ਰੱਖਦਾ, ਪੂਰੇ ਹੁਸ਼ਿਆਰਪੁਰ ਦਾ ਇੱਕ ਮੁੱਦਾ ਬਣਿਆ ਹੋਇਆ। ਕੀ ਸਰ ਵਿਚਾਰ ਦਿਓਗੇ ਇਸ ਬਾਰੇ?
ਸਰ, ਇਹ ਜਿਹੜਾ ਸੀਵਰੇਜ ਦੀ ਸਮੱਸਿਆ ਸਾਰੇ ਸ਼ਹਿਰ ਦੀ ਹੈ। ਸ਼ਿਮਲਾ ਪਹਾੜੀ ਪਾਣੀ ਬਹੁਤ ਰੁਕਦਾ, ਨੋ ਡਾਊਟ। ਉਹਨੂੰ ਆਪਾਂ ਉਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਅਸੀਂ ਕਾਰਪੋਰੇਸ਼ਨ ਨਾਲ ਸਹਿਮਤ ਆ ਵੀ ਉਹਦਾ ਕੋਈ ਪਰਮਾਨੈਂਟ ਹੱਲ ਕੱਢਿਆ ਜਾਵੇ। ਪ੍ਰੋਜੈਕਟ ਬਣਾਇਆ, ਹਾਊਸ ਦੇ ਵਿੱਚ ਗਿਆ, ਇਹ ਹਾਊਸ ਦੇ ਮਤੇ ਵਿੱਚ ਆਇਆ, ਪਰ ਪ੍ਰੋਜੈਕਟ ਦੀ ਡੀਮਾਰਕੇਸ਼ਨ ਕੀ ਸੀ ਸਾਨੂੰ ਨਹੀਂ ਪਤਾ ਸੀ। ਹਾਊਸ ਦੇ ਵਿੱਚ ਬਜਟ ਜ਼ਰੂਰ ਪਾਸ ਹੋਇਆ। ਜੋ ਇਹਨਾਂ ਨੇ ਬਣਾਇਆ, ਇਹਦਾ ਕ੍ਰਾਈਟੀਰੀਆ ਬਣਾਇਆ ਹੋਇਆ, ਤੁਸੀਂ ਖੁਦ ਦੇਖ ਰਹੇ ਹੋ ਵੀ ਕਿੰਨਾ ਡੈਮੇਜ ਕਰ ਦਿੱਤਾ ਇਹਨੂੰ, ਸ਼ਿਮਲਾ ਪਹਾੜੀ ਨੂੰ। ਅਸੀਂ ਚਾਹੁੰਦੇ ਹਾਂ ਵੀ ਸੀਵਰੇਜ ਦੇ ਜਿਹੜਾ ਹੈਗਾ ਪਾਣੀ ਦਾ ਨਿਕਾਸੀ ਕੀਤੀ ਜਾਵੇ। ਬਹੁਤ ਜਗ੍ਹਾ ਖਾਲੀ ਪਈ ਹੈ। ਲਾਸਟ ਟਾਈਮ ਵੀ ਅਸੀਂ ਆ ਕੇ ਇਹ ਉਹਨਾਂ ਨੂੰ ਰਿਕੁਐਸਟ ਕਰਕੇ ਗਏ ਸੀ ਵੀ ਜਿਹੜੀ ਖਾਲੀ ਜਗ੍ਹਾ ਹੈ, ਉਹਨੂੰ ਯੂਜ਼ ਕਰਕੇ ਇਹਨੂੰ ਬਣਾਇਆ ਜਾਵੇ, ਨਾ ਕਿ ਆਪਾਂ ਜਿਹੜੀ ਧਰੋਹਰ ਹੈ, ਹੁਸ਼ਿਆਰਪੁਰ ਦੀ ਇੱਕ ਪਹਿਚਾਣ ਹੈ, ਅਸੀਂ ਉਹਨੂੰ ਡੈਮੇਜ ਕਰਕੇ ਬਣਾਈ ਹੈ। ਤੁਸੀਂ ਆਪ ਦੇਖੋ ਵੀ ਇੰਨੀ ਮਿੱਟੀ ਤੁਸੀਂ ਚੱਕੀ ਹੈ, ਇਹਦਾ ਕੋਈ ਤੁਕ ਬਣਦਾ? ਕੋਈ ਇਹਦਾ ਜਵਾਬ ਦੇਵੇ ਵੀ ਇੱਥੋਂ ਬਣਾਉਣਾ ਜ਼ਰੂਰੀ ਹੈ? ਬਹੁਤ ਜਗ੍ਹਾ ਖਾਲੀ ਪਈ ਹੈ, ਇੱਧਰ ਤੁਸੀਂ ਜਗ੍ਹਾ ਦਿਖਾ ਸਕਦੇ ਹੋ, ਕਾਫੀ ਜਗ੍ਹਾ ਖਾਲੀ ਪਈ ਹੈ। ਜਿੰਨਾ ਮਰਜ਼ੀ ਆਪਾਂ ਉਹਤੇ ਪ੍ਰੋਜੈਕਟ ਬਣਾਈਏ। ਅਸੀਂ ਸ਼ਹਿਰ ਦੇ ਭਲੇ ਲਈ ਕੰਮ ਦੇ ਨਾਲ ਹਰ ਵੇਲੇ ਸਹਿਯੋਗ ਕਰਦੇ ਹਾਂ ਉਹਨਾਂ ਦਾ, ਹਰ ਵੇਲੇ ਸਪੋਰਟ।
ਸਰ, ਤੁਸੀਂ ਮੌਜੂਦਾ ਐਮਸੀ ਹੋ ਤੇ ਕੋਈ ਇਸ ਤਰ੍ਹਾਂ ਦੀ ਵਿਚਾਰ ਚਰਚਾ ਹੋਈ ਹੈ ਕਿ ਇਹਨੂੰ ਕੋਈ ਭੰਨ ਤੋੜ ਕਰਕੇ ਇੱਥੇ ਪਾਈਪ ਜਿਹੜੀ ਹੈ ਇੱਕ ਨਿਕਾਲਿਆ ਜਾਵੇਗਾ?
ਮੇਰੇ ਮਿਸਸ ਐਮਸੀ ਹੈਗੇ ਆ, ਪਰ ਹਾਊਸ ਦੇ ਵਿੱਚ ਇਦਾਂ ਦੀ ਕੋਈ ਚਰਚਾ ਨਹੀਂ ਹੋਈ ਵੀ ਅਸੀਂ ਇਹਨੂੰ ਤੋੜ ਕੇ ਬਣਾਉਣਾ। ਹਾਊਸ ਦੇ ਵਿੱਚ ਇੱਕ ਬਜਟ ਪਾਸ ਹੋਇਆ ਵੀ ਸ਼ਿਮਲਾ ਪਹਾੜੀ ਦਾ ਉਹ ਪਾਣੀ ਦਾ ਸੀਵਰੇਜ ਦਾ ਟਰੀਟਮੈਂਟ ਪਲਾਂਟ ਲਗਾਉਣਾ ਆ, ਪਰ ਉਹਦੀ ਜੋ ਡਰਾਇੰਗ ਹੁੰਦੀ ਆ ਉਹ ਹਾਊਸ ਦੀ ਮੀਟਿੰਗ ਦੇ ਵਿੱਚ ਨਹੀਂ ਆਉਂਦੀ, ਉਹ ਚਰਚਾ ਦਾ ਵਿਸ਼ਾ ਨਹੀਂ ਬਣੀ। ਇਹ ਤਾਂ ਹੁਣ ਸਾਨੂੰ ਇੱਥੇ ਪ੍ਰੈਕਟੀਕਲ ਹੋ ਰਿਹਾ ਤਾਂ ਪਤਾ ਲੱਗ ਰਿਹਾ ਵੀ ਇਹ ਤੁਸੀਂ ਤਾਂ ਉਹਨੂੰ ਧਰੋਹਰ ਨੂੰ ਤੋੜ ਰਹੇ ਹੋ। ਸਰਕਾਰ ਨੇ ਇੱਥੇ ਵਿਕਾਸ ਤਾਂ ਕੀ ਕਰਨਾ, ਉਜਾੜਾ ਪਾ ਰਹੀ ਹੈ। ਜਿਹੜੀਆਂ ਸਾਡੀਆਂ ਧਰੋਹਰ ਪਛਾਣ ਹੈਗੀ ਹੈ, ਹੁਸ਼ਿਆਰਪੁਰ ਸਿਟੀ ਦੀ ਪਹਿਚਾਣ ਹੈ, ਉਹਨਾਂ ਨੂੰ ਵੀ ਖਰਾਬ ਕਰ ਰਹੀ ਹੈ। ਉਹਨਾਂ ਨੂੰ ਸੰਭਾਲਣਾ ਤਾਂ ਇਹਨਾਂ ਨੇ ਕੀ ਹੈ? ਸਾਡਾ ਇਸ ਤੇ ਬਹੁਤ ਅਸੀਂ ਸਖਤ ਵਿਰੋਧ ਕਰਦੇ ਹਾਂ ਔਰ ਇਹ ਕੰਮ ਨੂੰ ਅਸੀਂ ਬੰਦ ਕਰਵਾਇਆ। ਅੱਜ ਐਸਡੀਓ ਸਾਹਿਬ ਨਾਲ ਗੱਲ ਹੋਈ ਆ, ਮੰਡੇ ਨੂੰ ਸਾਨੂੰ ਮਿਲਣਗੇ। ਉਹ ਮੰਡੇ ਨੂੰ ਉਹਨਾਂ ਨੇ ਕਮਿਟ ਕੀਤਾ ਵੀ ਮੰਡੇ ਮਿਲਾਂਗੇ, ਬਾਹਰ ਹੈਗੇ ਕਿਤੇ, ਤਾਂ ਅਸੀਂ ਦੇਖਾਂਗੇ, ਇਹਦਾ ਕੋਈ ਅਲਟਰਨੇਟ ਕੱਢਾਂਗੇ, ਨਹੀਂ ਤਾਂ ਇੱਥੇ ਅਸੀਂ ਕੰਮ ਨਹੀਂ ਇਦਾਂ ਚੱਲਣ ਦੇਵਾਂਗੇ। ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਚੱਲਾਂਗੇ ਇਹਦੇ ਵਿੱਚ, ਕਿਉਂਕਿ ਸ਼ਹਿਰ ਦੀ ਪਹਿਚਾਣ ਹੈ ਕਿ ਸਾਡੀ ਇਕੱਲੀ ਪਹਿਚਾਣ ਨਹੀਂ ਹੈ ਵੀ ਅਸੀਂ ਪਾਰਟੀ ਐਮਸੀਆਂ ਦੇ ਐਮਸੀਆਂ ਦੀ ਪਹਿਚਾਣ ਹੈ, ਇਹ ਸ਼ਹਿਰ ਦੀ ਪਹਿਚਾਣ ਹੈ। ਇਹਨੂੰ ਬਚਾਉਣ ਲਈ ਅਸੀਂ ਪੂਰੇ ਸ਼ਹਿਰ ਨੂੰ ਨਾਲ ਲੈ ਕੇ ਚੱਲਾਂਗੇ ਅਸੀਂ।
ਜੀ ਸਰ, ਤੁਸੀਂ ਵੀ ਸਰ ਇੱਥੇ ਮੌਕੇ ਤੇ ਮੁਹੱਲਾ ਵਾਸੀ ਹੋ, ਤੁਹਾਡੀ ਵੀ ਦੁਕਾਨਦਾਰੀ ਹੈ ਸਰ, ਕਿੰਨਾ ਕੁ ਪ੍ਰਭਾਵ ਪਵੇਗਾ ਇਹਦੀ ਖੁਦਾਈ ਹੋਣ ਦੇ ਨਾਲ ਜੀ?
ਸਰ, ਇਹ ਮੈਂ ਪੁਨੀਤ ਸ਼ਰਮਾ, ਮੇਰੀ ਇੱਥੇ ਸ਼ਿਮਲਾ ਪਹਾੜੀ ਬੁੱਕ ਸਟਾਲ ਪ੍ਰਿੰਟਰ ਨਾਮ ਤੋਂ ਦੁਕਾਨ ਹੈਗੀ ਹੈ।
ਸਰ, ਇਹਦਾ ਪ੍ਰਭਾਵ ਤਾਂ ਬਹੁਤ ਬੁਰਾ ਪੈ ਗਿਆ, ਕਿਉਂਕਿ ਜਿਹੜੇ ਸਾਡੀ 100 ਸਾਲ ਤੋਂ ਪਲੱਸ ਪੁਰਾਣੀ ਆ ਇਹ ਧਰੋਹਰ ਸਾਡੀ। ਇੱਥੇ ਜਿਹੜੇ ਸਾਡੇ ਕੋਲ ਬਾਹਰੋਂ ਪੜ ਕੋਈ ਵੀ ਆਉਂਦੇ ਆ, ਪੁੱਛਦੇ ਸ਼ਿਮਲਾ ਪਹਾੜੀ ਕਿੱਥੇ ਆ, ਉਹ ਦੇਖ ਕੇ ਆਉਣੀ ਆ। ਜੇ ਆਪਾਂ ਇਹਨੂੰ ਤੋੜ ਦੇਵਾਂਗੇ, ਡੈਮੇਜ ਕਰ ਦੇਵਾਂਗੇ, ਇਹਦਾ ਵੀ ਸਾਡੇ ਹੁਸ਼ਿਆਰਪੁਰ ਦੇ ਵਿੱਚ ਉਹਦਾ ਸ਼ਿਮਲਾ ਪਹਾੜੀ ਦਾ ਨਾਮ ਹੀ ਖਤਮ ਹੋ ਜਾਏਗਾ। ਐਕਚੁਅਲੀ ਕੀ ਕਹਿੰਦੇ, ਤੇ ਇਹਦਾ ਜਿਹੜਾ ਪਾਣੀ ਦਾ ਹੱਲ ਆ, ਨਿਕਾਸੀ ਆ, ਇੱਕ ਤਾਂ ਹੋਰ ਵੀ ਕੀਤੀ ਜਾ ਸਕਦੀ ਹੈ। ਜ਼ਰੂਰੀ ਨਹੀਂ ਆਪਾਂ ਸ਼ਿਮਲਾ ਪਹਾੜੀ ਢਾਹ ਕੇ ਹੀ ਨਿਕਾਸੀ ਕਰਨੀ ਆ, ਇਹ ਤਾਂ ਹੋਰ ਵੀ ਸੋਰਸ ਕੱਢ ਕੇ ਆਪਾਂ ਕਿਤੇ ਹੋਰ ਪਾਸੋਂ ਵੀ ਇਹਦੀ ਨਿਕਾਸੀ ਕਰ ਸਕਦੇ ਆ।
ਸਰ, ਜਿਹੜੀ ਇੱਥੋਂ ਮਿੱਟੀ ਦੀ ਖੁਦਾਈ ਹੋਈ ਆ, ਮਿੱਟੀ ਦਾ ਕੁਝ ਪਤਾ ਚੱਲਿਆ ਕਿੱਥੇ ਸਰ ਰੱਖੀ ਗਈ ਹੈ ਜਾਂ ਕਿੱਥੇ ਇਹਨੂੰ ਯੂਜ਼ ਕੀਤਾ ਗਿਆ?
ਸਰ, ਕੋਈ ਜਵਾਬ ਨਹੀਂ। ਅਸੀਂ ਠੇਕੇਦਾਰ ਨੂੰ ਪੁੱਛਿਆ ਸੀ ਜੋ ਜੀ ਇਹਨਾਂ ਨੇ ਆਪਣੇ ਕਿਤੇ ਪਰਸਨਲ ਜਗ੍ਹਾ ਤੇ ਪਵਾ ਲਈ, ਕੋਈ ਇਸ ਦਾ ਜਵਾਬ ਨਹੀਂ ਹੈਗਾ। ਮੈਨੂੰ ਤਾਂ ਲੱਗਦਾ ਮੋਟਿਵ ਇਹ ਹੈ ਵੀ ਮਿੱਟੀ ਚਾਹੀਦੀ ਸੀ ਇਹਨਾਂ ਨੂੰ ਤਾਂ ਪੱਟ ਦਿੱਤੀ। ਇਹ ਕੋਈ ਵਿਕਾਸ ਵਾਲਾ ਕੰਮ ਤਾਂ ਲੱਗਦਾ ਨਹੀਂ, ਮੋਟਿਵ ਇਹ ਲੱਗ ਰਿਹਾ ਇਹਨਾਂ ਦਾ।
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਜਿੱਥੇ ਵਿਕਾਸ ਦੇ ਜਾਂ ਗੱਲਾਂ ਕੀਤੀਆਂ ਜਾਂਦੀਆਂ ਨੇ, social media ਤੇ ਵੀ ਇਹਨਾਂ ਵੱਲੋਂ ਇਹੀ ਅਫਵਾਹਾਂ ਫੈਲਾਈ ਜਾਂਦੀਆਂ, ਅਫਵਾਹਾਂ ਵੀ ਮੰਨ ਸਕਦੇ ਹਾਂ ਸਰ ਇਸ ਹਾਲਾਤ ਨੂੰ ਦੇਖ ਕੇ, ਤਾਂ ਕਿੱਥੋਂ ਤੱਕ ਸਰਕਾਰ ਕਾਮਯਾਬ ਹੋ ਰਹੀ ਹੈ ਆਪਣੇ ਵਿਕਾਸ ਪ੍ਰਤੀ ਜਿਹੜੇ ਉਹਨਾਂ ਦੇ ਮੁੱਦੇ ਸੀਗੇ ਉਹਨਾਂ ਨੂੰ ਲੈ ਕੇ?
ਸਰ, ਵਿਕਾਸ ਦੀ ਗੱਲ ਤਾਂ ਛੱਡ ਦਿਓ ਤੁਸੀਂ। ਹਾਊਸ ਦੇ ਵਿੱਚ ਅੱਜ ਤੱਕ ਜੋ ਵੀ ਕੰਮ ਪਾਸ ਹੋ ਰਹੇ, ਪਿਛਲੇ ਸਾਡੇ ਬਜਟਾਂ ਦੇ ਪਾਸ ਹੋ, ਡੇਢ ਡੇਢ 2-2 ਸਾਲ ਦੇ ਕੰਮ 2-2 3-3 ਲੱਖ ਦੇ ਐਮਸੀਆਂ ਦੇ ਫਸੇ ਹੋਏ ਆ। ਇਹਨਾਂ ਕੋਲ ਬਜਟ ਹੈ ਨਹੀਂ ਕੰਮ ਕਰਨੇ ਨੂੰ। ਅਸੀਂ ਉਹੀ ਨਹੀਂ ਪੂਰੇ ਕਰ ਰਹੇ, ਵਿਕਾਸ ਤਾਂ ਇਹਨਾਂ ਦੇ ਬਹੁਤ ਦੂਰ ਦੀ ਗੱਲ ਹੈ। ਇਹਨਾਂ ਨੇ ਆਪਣੇ ਬਜਟ ਕਿੱਥੋਂ ਲਿਆ ਕੇ ਕਰਨੇ ਆ? ਕੋਈ ਫੰਡ ਨਹੀਂ ਆਇਆ ਸਰਕਾਰ ਦਾ, ਕਾਰਪੋਰੇਸ਼ਨ ਦੇ ਫੰਡ ਨੂੰ ਇੱਧਰ ਉੱਧਰ ਵਰਤੀ ਜਾ ਰਹੇ ਆ, ਜਾਂ ਫਲੈਕਸਾਂ ਤੇ ਜਾਂ ਮਸ਼ਹੂਰੀਆਂ ਤੇ। ਸਾਡੇ ਆਪਣੇ ਐਮਸੀਆਂ ਦੇ ਫੰਡ ਜਿਹੜੇ ਆ ਉਹ ਮਿਸਯੂਜ਼ ਹੋ ਰਹੇ ਆ। ਮੇਰਾ ਆਪਣਾ ਕੰਮ, ਮੇਰੇ ਵਾਰਡ ਦਾ 3 ਲੱਖ ਰੁਪਏ ਦਾ ਕੰਮ 2 ਸਾਲ ਹੋ ਗਏ ਫਸਿਆ ਹੋਇਆ, ਨਹੀਂ ਹੋ ਰਿਹਾ, ਪੈਸਾ ਹੈ ਨਹੀਂ ਜੀ। ਵਿਕਾਸ ਇਹਨਾਂ ਨੇ ਕੀ ਕਰਨਾ? ਲਾਅ ਐਂਡ ਆਰਡਰ ਇੱਥੇ ਹੈ ਨਹੀਂਗਾ, ਨਸ਼ਾ ਇੱਥੇ ਨਹੀਂ ਖਤਮ ਹੋਇਆ, ਚੋਰੀਆਂ ਲੁੱਟ ਖੋਹਾਂ ਦੇਖੋ ਕਿੰਨੀਆਂ ਹੋ ਰਹੀਆਂ। ਵਿਕਾਸ ਦੇ ਨਾਮ ਤਾਂ ਭੁੱਲੇ ਜਾਓ ਤੁਸੀਂ। ਆਹ ਬਹਾਦਰਪੁਰ ਚੌਂਕ ਦੇਖਦੇ ਹੀ ਹੋ, ਰੋਜ਼ ਪੱਟਿਆ ਹੁੰਦਾ, ਉਹ ਕਿੰਨਾ ਰੋਡ ਡੈਮੇਜ ਕੀਤਾ ਹੋਇਆ। ਕਿਹੜਾ ਕੋਈ ਇਹਨਾਂ ਕੋਲ ਦੂਜਾ ਹੈਗਾ ਰੋਡ ਮੈਪ ਹੈਗਾ ਕਿਤੇ ਵਿਕਾਸ ਦਾ? ਕੋਈ ਵੀ ਹੈ ਨਹੀਂ। ਇਹ ਤਾਂ ਸਿਰਫ ਮਸ਼ਹੂਰੀਆਂ 'ਚ ਹੈਗਾ, ਮਸ਼ਹੂਰੀਆਂ ਔਰ ਫਲੈਕਸਾਂ 'ਚ।
ਤੇ ਕਿਵੇਂ ਮੰਨ ਸਕਦੇ ਹਾਂ ਮੰਤਰੀ ਸਾਹਿਬ ਵੱਲੋਂ ਸਿਰਫ ਮਨਮਰਜ਼ੀਆਂ ਕੀਤੀਆਂ ਜਾ ਰਹੀਆਂ ਨੇ?
ਮੰਤਰੀ ਸਾਹਿਬ ਕਾਰਪੋਰੇਸ਼ਨ ਦਾ ਪੈਸਾ ਆਪਣੀ ਮਨਮਰਜ਼ੀ ਨਾਲ ਵਰਤ ਰਹੇ, ਆਪਣੇ ਚਹੇਤੇ ਵਾਰਡਾਂ 'ਚ ਵੰਡ ਰਹੇ ਆ। ਸਾਰੇ ਵਾਰਡਾਂ ਵਿੱਚ ਤਾਂ ਲੱਗੇ ਨੇ, ਆਏ ਵਾਰਡ ਬੈਠੇ ਸਾਡੇ ਵਾਰਡਾਂ ਤੇ, ਮੈਂ ਤੁਹਾਨੂੰ ਦੱਸਿਆ 2-2 ਸਾਲ ਦੇ ਕੰਮ ਰੁਕੇ ਹੋਏ ਆ। ਨਵੇਂ ਵਾਰਡਾਂ ਦੇ ਵਿੱਚ ਜਿਹੜੇ ਇਹਨਾਂ ਦੇ ਚਹੇਤੇ ਵਾਰਡ ਦੋ ਚਾਰ ਹੈਗੇ ਆ, ਉੱਥੇ ਪੈਸਾ ਲਾ ਰਹੇ ਆ ਬਸ। ਉਹ ਵੀ ਕਾਰਪੋਰੇਸ਼ਨ ਦਾ ਪੈਸਾ ਜਾਂ ਆਪਣੇ ਕੋਲੋਂ ਲਿਆਉਣ ਤਾਂ ਲਗਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅਸੀਂ ਪਿੱਛੇ ਆਵਾਜ਼ ਵੀ ਉਠਾਈ ਸੀ, ਪਰ ਉਸ ਚੀਜ਼ ਦਾ ਵੀ ਕੀ ਹੈ, ਚੋਰ ਰਸਤੇ ਆਪਣੇ ਏਜੰਡੇ ਪਾਸ ਕਰ ਲੈਂਦੇ ਆ।
ਤੁਸੀਂ ਬੋਲੋ ਜੀ। ਸਰ, ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ ਇਸ ਮੁੱਦੇ ਨੂੰ ਲੈ ਕੇ? ਬਹੁਤ ਗੰਭੀਰ ਮੁੱਦਾ ਬਣਿਆ ਹੋਇਆ ਜੀ ਇਹ।
ਸਰ, ਜਿਹੜਾ ਇਹ ਮਸਲਾ ਨਾ ਬਹੁਤ ਗਲਤ ਹੈ। ਮੈਂ ਉਹਨਾਂ ਮੇਅਰ ਸਾਹਿਬ ਨਾਲ ਗੱਲ ਕੀਤੀ ਸੀਗੀ ਕਿ ਜਿਹੜੀ ਸ਼ਿਮਲਾ ਪਹਾੜੀ ਹੈ, ਇਹ ਢਹਿਣੀ ਨਹੀਂ ਚਾਹੀਦੀ। ਇਹ ਸਰਕਾਰੀ ਕੰਮ ਵਿੱਚ ਵਾਧਾ ਨਹੀਂ ਬਣਨਾ ਚਾਹੁੰਦੇ। ਇਹਨੂੰ ਜੇ ਟੋਆ ਕੱਢ ਕੇ ਕੋਈ ਵੀ ਸੀਵਰੇਜ ਜਾਂ 20 ਬਾਈ 20 ਦਾ ਬਣਾਉਣਾ, ਇੱਕ ਸਾਈਡ ਤੋਂ ਕੱਢਿਆ ਜਾਵੇ ਤੇ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਜੋ ਲੱਗਦਾ, ਮੈਂ ਹੁਣੇ ਬੰਦੇ ਨੂੰ ਆ ਕੇ ਪੁੱਛਿਆ ਕਿ ਜਿਹੜੇ ਪਾਣੀ ਕੱਢਣਾ ਉਹ ਇਸ ਪਾਸੇ ਨੂੰ ਕੱਢਣਾ, ਮੇਅਰ ਹਾਊਸ ਵੱਲ ਨੂੰ। ਜੇ ਉਹ ਮੇਅਰ ਹਾਊਸ ਵੱਲ ਨੂੰ ਪਾਣੀ ਕੱਢਦੇ ਆ ਤਾਂ ਸਾਰੀ ਸ਼ਿਮਲਾ ਪਹਾੜੀ ਡੈਮਰੇਜ ਹੋ ਜਾਣੀ। ਅਸੀਂ ਡੈਮਰੇਜ ਨਹੀਂ ਹੋਣ ਦੇਣੀ, ਕੰਮ ਨਹੀਂ ਚੱਲਣ ਦੇਣਾ। ਜਦ ਤੱਕ ਸਾਡੀ ਤਸੱਲੀ ਔਰ ਵਾਰਡ ਵਾਸੀਆਂ ਦੀ ਤਸੱਲੀ ਨਹੀਂ ਹੁੰਦੀ, ਜਦ ਤੱਕ ਕੰਮ ਨਹੀਂ ਚੱਲਣ ਦੇਣਾ ਅਸੀਂ।
ਸਰ, ਜੇ ਮੰਨਿਆ ਜਾਵੇ ਤਾਂ ਇੱਕ ਪਾਸੇ ਸਰਕਾਰ ਨੂੰ ਸਿਰਫ 2 ਸਾਲ ਹੋਰ ਰਹਿ ਗਏ ਨੇ, ਤੇ ਕੀ ਹੁਣੇ ਇਹਨਾਂ ਧਿਆਨ ਦੇ ਵਿੱਚ ਆਉਣਾ ਸੀ? ਪਹਿਲਾਂ ਸਟਾਰਟਿੰਗ ਦੇ ਵਿੱਚ ਵੀ ਧਿਆਨ ਚ ਆ ਸਕਦਾ ਸੀ, ਜਾਂ ਪਹਿਲਾਂ ਵੀ ਸਰ ਭਾਰੀ ਬਰਸਾਤਾਂ ਹੁੰਦੀਆਂ ਨੇ, ਉਸ ਵੇਲੇ ਕਿਉਂ ਨਹੀਂ ਇਹ ਧਿਆਨ ਦੇ ਵਿੱਚ ਆਇਆ ਜੀ?
ਬਿਲਕੁਲ ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਕਰਦੇ ਪਏ। ਜਿਹੜਾ ਇੱਥੇ ਟੋਆ ਕੱਢਣਾ, ਪਰਲੇ ਪਾਸੇ ਵੀ ਕੱਢ ਸਕਦੇ ਸੀਗੇ, ਉੱਥੋਂ ਕੱਢ ਕੇ ਉੱਥੋਂ ਹੀ ਪਾਈਪਾਂ ਬਾਹਰ ਬਾਹਰ ਪਾ ਦੇਣ। ਜੇ ਪਾਣੀ ਰੁਕ ਗਿਆ, ਬਾਈ ਚਾਂਸ ਕੱਲ੍ਹ ਨੂੰ ਪਾਈਪਾਂ ਰੁਕ ਜਾਂਦੀਆਂ, ਮੋਟਰ ਨਹੀਂ ਚੱਲਦੀ, ਤਾਂ ਪ੍ਰਹਲਾਦ ਨਗਰ ਦੀ ਤਾਂ ਪਾਣੀ ਪਾਣੀ ਹੋ ਜਾਊਗਾ। ਇੱਕ ਸੀਵਰੇਜ ਕਢਾਉਣਾ ਤਾਂ 2-4 ਦਿਨ ਲੱਗ ਜਾਂਦੇ ਸਾਡੇ, ਇੱਕ ਸੀਵਰੇਜ ਕਢਾਉਣ ਨੂੰ 2-4 ਦਿਨ ਲੱਗ ਜਾਂਦੇ। ਜੇ ਐਡਾ ਬੜਾ ਇਹ ਚੀਜ਼ ਰੁਕ ਗਏ ਤਾਂ ਪਾਣੀ ਪਾਣੀ ਹੋ ਜਾਊਗਾ ਇੱਥੇ, ਬੜਾ ਲੋਕਾਂ ਦਾ ਨੁਕਸਾਨ ਹੋਣਾ ਪ੍ਰਹਲਾਦ ਨਗਰ ਦੇ ਵਿੱਚ। ਔਰ ਸ਼ਿਮਲਾ ਪਹਾੜੀ ਅਸੀਂ ਸੋਚਦੇ ਕਿ ਨਹੀਂ ਢਹਿਣੀ ਚਾਹੀਦੀ, ਪੁਰਾਣੀ ਧਰੋਹਰ ਹੈ। ਸ਼ਿਮਲਾ ਪਹਾੜੀ ਦੇ ਨਾਮ ਤੇ ਹੁਸ਼ਿਆਰਪੁਰ ਦਾ ਨਾਮ ਜਾਣਿਆ ਜਾਂਦਾ, ਅਸੀਂ ਇਹਨੂੰ ਬਰਕਰਾਰ ਰੱਖਣਾ।
ਪਰ ਸਰ, ਇਹ ਇੱਕ ਨਿੱਜੀ ਚੈਨਲ ਤੇ ਮੇਅਰ ਸਾਹਿਬ ਦੀ ਇੱਕ ਇੰਟਰਵਿਊ ਆਈ ਸੀ, ਉਹਨਾਂ ਨੇ ਕਿਹਾ ਸੀ ਸ਼ਿਮਲਾ ਪਹਾੜੀ ਨੂੰ ਜੇ ਅਸੀਂ ਇਹਨੂੰ ਡੈਮੇਜ ਕਰ ਰਹੇ ਜਾਂ ਕੁਛ ਵੀ ਆ ਤਾਂ ਦੁਬਾਰਾ ਇਹਦਾ ਵਿਕਾਸ ਕਰਾਂਗੇ, ਵਧੀਆ ਢੰਗ ਦੇ ਨਾਲ ਇਹਨੂੰ ਦੁਬਾਰਾ ਜਿਹੜੀ ਆ ਉਹ ਬਣਾਇਆ ਜਾਵੇਗਾ।
ਬਿਲਕੁਲ, ਮੇਅਰ ਸਾਹਿਬ ਨੇ ਇਹ ਕਿਹਾ ਸੀਗਾ ਕਿ ਅਸੀਂ ਇਹਨੂੰ ਢਾਵਾਂਗੇ ਨਹੀਂ, ਜੇ ਮਾੜੀ ਮੋਟੀ ਢਹਿ ਗਈ ਤਾਂ ਇਹਨੂੰ ਅਸੀਂ ਉਸੇ ਤਰ੍ਹਾਂ ਕਰ ਦੇਵਾਂਗੇ। ਪਰ ਜੋ ਇਹਨਾਂ ਦੇ ਹਾਲਾਤ ਲੱਗਦੇ ਢਾਣ ਦੇ, ਜੋ ਆ ਆ ਕੇ ਖੜੀ ਹੈ ਪੋਪਲਾਈਨ, ਇਸ ਹਿਸਾਬ ਤੇ ਤਾਂ ਲੱਗਦੇ ਜਿੱਦਾਂ ਪਾਈਪ ਐ ਨੂੰ ਕੱਢਣੀ ਤਾਂ ਸ਼ਿਮਲਾ ਪਹਾੜੀ ਸਾਰੀ ਜਾਂਦੀ ਪਈ ਹੈ। ਮੈਂ ਮੇਅਰ ਸਾਹਿਬ ਦੇ ਬਿਆਨ ਤੋਂ ਐਗਰੀ ਸੀਗਾ ਇਸ ਕਰਕੇ ਕਿ ਪਾਣੀ ਐ ਨੂੰ ਕੱਢਿਆ ਜਾਵੇ। ਮੈਨੂੰ ਮੌਕੇ ਤੇ ਵੀ ਨਹੀਂ ਬੁਲਾਇਆ, ਆ ਕੇ ਆਪਣੀ ਇੰਟਰਵਿਊ ਦੇ ਕੇ ਚਲੇ ਗਏ। ਬੁਲਾ ਤਾਂ ਲਓ ਸਾਹਮਣੇ, ਬੁਲਾ ਕੇ ਤਾਂ ਅਸੀਂ ਵੀ ਕੋਈ ਨਾ ਕੋਈ ਸਲਾਹ ਦੱਸਾਂਗੇ, ਜੇ ਮਹੱਲੇ ਵਾਲੇ ਵੀ ਸਲਾਹ ਦੱਸਣਗੇ ਕਿ ਪਾਣੀ ਐ ਨੂੰ ਕੱਢਣਾ ਜਾਂ ਐ ਨੂੰ ਕੱਢਣਾ, ਆਪਣੀ ਸਲਾਹ ਦੇ ਕੇ ਕਿ ਅਸੀਂ ਇਹਨੂੰ ਡੈਮਰੇਜ ਨਹੀਂ ਹੋਣ ਦੇਵਾਂਗੇ। ਪਰ ਜੋ ਹਾਲਾਤ ਲੱਗਦੇ ਉਹ ਮੈਨੂੰ ਲੱਗਦਾ ਡੈਮਰੇਜ ਹੋ ਜਾਣੀ ਸ਼ਿਮਲਾ ਪਹਾੜੀ, ਅਸੀਂ ਡੈਮਰੇਜ ਨਹੀਂ ਹੋਣ ਦੇਣੀ, ਕੰਮ ਨਹੀਂ ਚੱਲਣ ਦੇਣਾ।
ਤੇ ਹੁਣ ਜਿਹੜਾ ਕੰਮ ਰੁਕਿਆ ਗਿਆ ਸਰ, ਕਦੋਂ ਤੋਂ ਇਹ ਕੰਮ ਬੰਦ ਰਹੇਗਾ ਜੀ?
ਇਹ ਕੰਮ ਜਦ ਤੱਕ ਸਾਡੀ ਤਸੱਲੀ ਨਹੀਂ ਹੁੰਦੀ, ਵਾਰਡ ਵਾਸੀਆਂ ਦੀ ਨਹੀਂ ਤਸੱਲੀ ਹੁੰਦੀ, ਜਦ ਤੱਕ ਕੰਮ ਬੰਦ ਹੋਣਾ। ਸਾਨੂੰ ਆ ਕੇ ਦੱਸਣ ਕਿ ਆਹ ਕੰਮ ਹੈ ਇੱਥੇ ਦਾ, ਇਹ ਪਲਾਨਿੰਗ ਹੈ, ਪਾਣੀ ਇੱਦਾਂ ਕੱਢਣਾ, ਕਿਸ ਪਾਸੇ ਨੂੰ ਕੱਢਣਾ।
ਕੰਮ ਪਰਮਾਨੈਂਟ ਹੀ ਬੰਦ ਰਹੇਗਾ ਜੀ, ਚਾਹੇ ਇੱਧਰਲੇ ਪਾਸੇ ਤਾਂ ਪਾਣੀ ਅਸੀਂ ਨਿਕਲ ਨਹੀਂ ਦੇਣਾ, ਡੈਮੇਜ ਹੋ ਕੇ ਨਿਕਲ ਨਹੀਂ ਦੇਣਾ। ਕੰਮ ਪਾਣੀ ਇਹਦਾ ਕੋਈ ਹੋਰ ਟੈਂਪਰੇਰੀ ਹੋਰ ਅਲਟਰਨੇਟ ਕੱਢ ਲੈਣ, ਉਹਦੇ ਨਾਲ ਅਸੀਂ ਐਗਰੀ ਹਾਂ, ਪਰ ਇੱਧਰਲੇ ਪਾਸੇ ਜੇ ਕਹੀਏ ਡੈਮੇਜ ਕਰਕੇ ਇੱਧਰ ਨੂੰ ਪੋਕਲੇਨ ਦੇ ਨਾਲ ਪਾਉਣਾ, ਉਹ ਨਹੀਂ ਅਸੀਂ ਹੋਣ ਦੇਣਾ।
ਇਹਨੂੰ ਨਹੀਂ ਹੋਣ ਦੇਣਾ।
ਅਸੀਂ ਉਹਨੂੰ ਡੈਮੇਜ ਨਹੀਂ ਹੋਣ ਦੇਣਾ।
ਇੱਥੇ ਜੇ ਕੋਈ ਆਂਦਾ ਆ, ਆ ਕੇ ਐਮਸੀ ਸਾਹਿਬ ਨੂੰ ਬੁਲਾਉਣ, ਸ਼ਹਿਰ ਦੇ ਮੋਹਤਬਰ ਬੰਦੇ ਬੈਠੇ ਇੱਥੇ, ਮਹੱਲੇ ਵਾਸੀ ਸਾਰੇ ਇਕੱਠੇ ਹੋਊਗੇ। ਇਕੱਠੇ ਹੋਣ ਤੋਂ ਬਾਅਦ ਜੋ ਵੀ ਡਿਸੀਜਨ ਲਿੱਤਾ ਜਾਏਗਾ, ਉਹਨਾਂ ਦੀ ਤਸੱਲੀ ਕਰਾਉਣ ਕਿ ਸਾਡੀ ਤਸੱਲੀ ਹੋ ਗਈ ਆ ਤਾਂ ਅਸੀਂ ਕੰਮ ਸ਼ੁਰੂ ਹੋਣ ਦੇਵਾਂਗੇ, ਨਹੀਂ ਤਾਂ ਇਹ ਕੰਮ ਨਹੀਂ ਹੋਏਗਾ। ਠੀਕ ਹੈ, ਇੱਕ ਪਾਸੇ ਉਹ ਕਹਿ ਰਹੇ ਅਸੀਂ ਇੱਧਰੋਂ ਕੱਢਣਾ ਆ, ਇੱਕ ਪਾਸੇ ਪੇੜ ਲਗਾਉਣ ਲਈ ਕਹਿ ਰਹੇ ਆ। ਕੋਈ ਵੀ ਫੰਕਸ਼ਨ ਕਰਦੇ ਆ, ਉੱਥੇ ਪੇੜ ਬੂਟੇ ਵੰਡਦੇ ਆ ਕਿ ਬੂਟੇ ਲਗਾਓ। ਇੱਥੇ ਇੰਨੇ ਪੁਰਾਣੇ ਪੁਰਾਣੇ ਬੂਟੇ ਲੱਗੇ ਨੇ ਤਾਂ ਉਹ ਵੀ ਵੱਢ ਦੇਣੇ ਆ। ਠੀਕ ਹੈ, ਉਹ ਕਿੱਥੇ ਜਾਣਗੇ? ਕਿੰਨਾ ਸਾਲ ਲੱਗੂਗਾ ਉਸ ਦੁਬਾਰਾ ਬੂਟਿਆਂ ਹੋਣ ਨੂੰ? ਬਹੁਤ ਟਾਈਮ ਲੱਗੇਗਾ। ਕਿ ਇਹ ਜਿਹੜੀ ਜਗ੍ਹਾ ਆ, ਇਹ ਬਹੁਤ ਪੁਰਾਣੀ ਜਗ੍ਹਾ ਆ, ਅੱਜ ਦੀ ਜਗ੍ਹਾ ਨਹੀਂ ਹੈਗੀ। ਇਹ ਮੇਅਰ ਸਾਹਿਬ ਨੂੰ, ਸਾਰਿਆਂ ਨੂੰ, ਜਿੰਪਾ ਜੀ ਨੂੰ ਸੋਚਣਾ ਚਾਹੀਦਾ ਜੇ ਉਹ ਕਰਦੇ ਪਏ ਕੁਛ। ਜਿੰਪਾ ਜੀ ਮੈਨੂੰ ਇਹ ਦੱਸਣ ਕਿ ਉਹ ਅੱਜ ਤੱਕ ਫੰਡ ਕਿੰਨਾ ਲੈ ਕੇ ਆਇਆ ਸ਼ਹਿਰ ਲਈ? ਸਾਰਾ ਕਾਰਪੋਰੇਸ਼ਨ ਦੇ ਪੈਸਿਆਂ ਨਾਲ ਹੋ ਰਿਹਾ ਜੋ ਵੀ ਹੋ ਰਿਹਾ ਆ।
ਪਰ ਉਹਨਾਂ ਨੂੰ ਆਪਣੀ ਆਪ ਦੱਸਣ ਕਿ ਮੈਂ ਸ਼ਹਿਰ ਲਈ ਕੀ ਕੀਤਾ ਆ, ਮੈਂ ਕਿੰਨਾ ਕੁ ਫੰਡ ਲੈ ਕੇ ਆਇਆ ਸਰਕਾਰ ਕੋਲੋਂ, ਇਹ ਵੀ ਦੱਸਣ, ਮੂਹਰੇ ਆ ਕੇ ਰੱਖਣ। ਜੋ ਵੀ ਇਹ ਨੁਕਸਾਨ ਹੀ ਕਰਨਾ ਹੈ ਸ਼ਹਿਰ ਦਾ ਤੁਸੀਂ। ਉਹ ਉੱਥੇ 75 ਲੱਖ ਰੁਪਏ, ਕਿੰਨੇ ਲੱਖ ਰੁਪਏ ਦੀ ਉਹ ਪਾਰਕ ਬਣਾਈ, ਇਕੋ ਪਾਰਕ, ਕੀ ਉਹ ਕਿਸ ਕਿਸ ਕੰਮ ਆਈ ਆ? ਉਹੀ ਪੈਸੇ ਇਹਨਾਂ ਨੇ ਇੱਧਰ ਬਰਬਾਦ ਕਰਨਾ। ਇਹ ਵੀ ਤਸੱਲੀ ਕਰਾ ਦੇਣ ਕੰਮ ਦੀ, ਸਾਰੇ ਕੰਮ ਸ਼ੁਰੂ ਕਰਾ ਦੇਵਾਂਗੇ ਜੀ।
ਲਾਉਣਾ ਇੱਥੋਂ ਦੀ ਤੋੜ ਦੇ ਉਧਰ ਨੂੰ ਕਹਿੰਦੇ ਇੱਧਰ ਆ ਜਾ, ਇੱਧਰ ਨੂੰ ਆਓ।
ਟ੍ਰੀਟਮੈਂਟ ਪਲਾਨ ਇੱਧਰੋਂ ਦੀ ਕੱਢਣੇ ਆ ਬਾਹਰ।
ਜੀ ਸਰ, ਕੀ ਕਹਿਣਾ ਚਾਹੋਗੇ ਸਰ?
ਨਹੀਂ। ਛੇਤੀ ਪਾਣੀ ਲਈ।
ਸਰ, ਜਿਹੜੀ ਸਮੱਸਿਆ ਤਾਂ ਖੈਰ ਸ਼ਿਮਲਾ ਪਹਾੜੀ 'ਚ ਕਾਫੀ ਹੁੰਦੀ, ਜਦੋਂ ਥੋੜ੍ਹੀ ਬਰਸਾਤ ਪੈਂਦੀ ਪਾਣੀ ਤੇ ਆਉਂਦਾ, ਲੇਕਿਨ ਇਹ ਕੋਈ ਅਲਟਰਨੇਟਿਵ ਥੋੜ੍ਹੀ ਕਿਸੇ ਚੀਜ਼ ਨੂੰ ਹਟਾ ਦਈਏ। ਇਹ ਸਾਡੇ ਸੱਭਿਆਚਾਰੀ ਹੁਸ਼ਿਆਰਪੁਰ ਦੇ ਸਾਡੇ ਇੱਕ ਵਧੀਆ ਚੀਜ਼ ਸੀ ਦੇਖਣ ਵਾਲੀ ਸ਼ਿਮਲਾ ਪਹਾੜੀ। ਅਸੀਂ ਵੀ ਮਤਲਬ ਖੈਰ 28-30 ਸਾਲ ਸਾਨੂੰ ਹੋਏ, ਅਸੀਂ ਵੀ ਸੁਣਦੇ ਸੀ ਸ਼ਿਮਲਾ ਪਹਾੜੀ ਵਧੀਆ, ਅਸੀਂ ਵੀ ਅੱਜ ਦੇਖਿਆ, ਅੱਛੀ ਜਗ੍ਹਾ ਸੀਗੀ ਇਹ। ਪਰ ਇਹਨੂੰ ਡਿਮੋਲਿਸ਼ ਕਰਨ ਦਾ ਤਾਂ ਮੇਰੇ ਹਿਸਾਬ ਨਾਲ ਕੋਈ ਤੁਕ ਨਹੀਂ ਬਣਦਾ। ਜਿੱਦਾਂ JCB ਅੱਡੀ ਖੜੀ ਹੈ ਤੁਹਾਡੇ ਸਾਹਮਣੇ, ਪਿੱਛੇ ਦੇਖ ਰਹੇ ਹੋ ਖੜੀ ਹੈ, ਇਹਦੇ ਹੋਰ ਅਲਟਰਨੇਟਿਵ ਬਹੁਤ ਸੀਗੇ। ਜੇ ਇਹ ਕਹਿਣ ਅਸੀਂ ਹਾਰਵੈਸਟਿੰਗ ਸਿਸਟਮ ਲਗਾਉਣਾ, ਤੇ ਅੱਜ ਤੋਂ ਕਾਫੀ ਸਮੇਂ ਪਹਿਲੇ ਕਹੀਂ ਗੱਲ ਕੀਤੀ ਸੀਗੀ ਵੀ ਚੌਂਕਾਂ ਦੇ ਵਿੱਚ ਚਾਰ ਹਾਰਵੈਸਟਿੰਗ ਸਿਸਟਮ ਲਗਾ ਦਿਓ, 6-6 ਇੰਚ ਦੀ ਪਾਈਪ ਲਾ ਦਿਓ, ਸਾਰਾ ਪਾਣੀ ਜ਼ਮੀਨ ਥੱਲੇ ਆਪੇ ਚੱਲ ਜਾਣਾ। ਇਹਨੂੰ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ ਕਿਸੇ ਪ੍ਰਕਾਰ ਦੀ ਵੀ ਨਾ। ਤੇ ਮੇਰੇ ਖਿਆਲ ਦੇ ਵਿੱਚ ਇਹ ਤੇ ਖਿਲਵਾੜ ਕੀਤਾ ਜਾ ਰਿਹਾ, ਮਤਲਬ ਜਿਹੜੇ ਆਪਣੇ ਪੁਰਾਣੀਆਂ ਜਿਹੜੇ ਹੈਗੇ ਆਪਣੇ ਚੀਜ਼ਾਂ ਹੈਗੀਆਂ ਪੁਰਾਣੀਆਂ, ਜਿਹੜੇ ਲੋਕ ਜਿਹਨੂੰ ਲੋਕ ਦੇਖਣ ਆਉਂਦੇ ਸੀਗੇ, ਇੱਕ ਨਾਂ ਤੋਂ ਮਸ਼ਹੂਰ ਸੀ ਸ਼ਿਮਲਾ ਪਹਾੜੀ, ਤੇ ਜੇ ਆਪਾਂ ਨੂੰ ਇਸ ਕਦਰ ਖਰਾਬ ਕਰ ਰਹੇ ਫਿਰ ਤੇ ਬੜੀ ਮੇਰੇ ਖਿਆਲ ਮਾੜੀ ਸੋਚ ਹੈ। ਮੈਂ ਫਿਰ ਉਸ ਗੱਲ ਵੱਲ ਆਉਂਗਾ ਵੀ ਇਹ ਕਾਰਪੋਰੇਸ਼ਨ ਦੇ ਫੰਡ 1 ਕਰੋੜ ਕਿੰਨੇ, ਮੈਂ ਕਿਹਾ ਕਿੱਦਾਂ, ਮੈਂ ਕਿਹਾ ਕੰਮ ਹੈ 1 ਕਰੋੜ 92 ਲੱਖ ਦਾ ਕੰਮ ਹੈ।
92 ਲੱਖ।
ਸਰ, 1 ਕਰੋੜ 92 ਲੱਖ ਰੁਪਇਆ ਕਿਆ ਇਹ ਪੰਜਾਬ ਸਰਕਾਰ ਦਾ? ਇਹ ਤੇ ਕਾਰਪੋਰੇਸ਼ਨ ਦਾ ਫੰਡ ਹੈ, ਤੇ ਕਾਰਪੋਰੇਸ਼ਨ ਫੰਡ ਆਪਾਂ ਮਿਸਯੂਜ਼ ਕਿਉਂ ਕਰ ਰਹੇ ਹਾਂ? ਆਪਾਂ ਕਿਸੇ ਹੋਰ ਵਧੀਆ ਹੋਰ ਥੋੜ੍ਹੇ ਕੰਮ ਕਰਨ ਵਾਸਤੇ ਕਿ ਸ਼ਹਿਰਾਂ 'ਚ। ਠੀਕ ਹੈ ਜੀ, ਕਿੰਨੇ ਕਿੰਨੇ 3 ਸਾਲ ਹੋ ਗਏ, 2.5 ਪੌਣੇ 3 ਸਾਲ ਹੋ ਗਏ ਸਰਕਾਰ ਆਈ ਨੂੰ, ਕੋਈ ਕਹਿ ਦੇਣ ਵੀ ਅਸੀਂ ਸਰਕਾਰ ਨੇ ਇੱਕ 5 ਰੁਪਏ ਦਾ ਫੰਡ ਦਿੱਤਾ, ਉਲਟਾ ਹੋਰ ਟੈਕਸ ਲਗਾਤੇ।
ਦੋ ਦੋ ਸਾਲ ਦੇ ਰੁਕੇ ਹੋਏ।
ਅੱਜ ਪੈਟਰੋਲ ਵੀ ਵਧਾਤਾ, ਡੀਜ਼ਲ ਵਧਾਤਾ, ਬਿਜਲੀ ਰੇਟ ਵਧਾਤੇ ਆ। ਦੱਸੋ, ਇਹ ਹਰ 3 ਸਾਲ 'ਚ, 2.5 3 ਸਾਲ 'ਚ ਦੋ ਤਿੰਨ ਵਾਰ ਰੇਟ ਵਧਾ ਚੁੱਕੇ, ਤੇ ਦੱਸੋ ਲੋਕਾਂ ਤੇ ਇੱਕ ਬੋਝ ਪਾ ਕੇ ਆਪਾਂ ਮਿਸਯੂਜ਼ ਕਰ ਰਹੇ ਹਾਂ ਪੈਸੇ ਦਾ। ਟੈਕਸ ਹੀ ਆਪਾਂ ਇਕੱਠੇ ਕਰ ਰਹੇ ਲੋਕਾਂ ਤੋਂ, ਵੈਟ ਹੀ ਵਧਾਇਆ ਆਪਾਂ, ਤੇ ਇਹੀ ਵੈਟ ਆਪਾਂ ਇੱਥੇ ਨੂੰ ਢਾਵਾਂਗੇ ਪਹਿਲੇ, ਫਿਰ ਬਣਾਵਾਂਗੇ ਇਹਨੂੰ, ਫਿਰ ਢਾਵਾਂਗੇ, ਫਿਰ ਇੱਕ ਦਰਖਤ ਨੂੰ ਲਗਾਉਣ ਵਾਸਤੇ ਸਰ ਅਸੀਂ ਕਹਿੰਦੇ ਆ ਵੀ ਗ੍ਰੀਨਰੀ, ਇੱਕ ਪਾਸੇ ਕਹਿੰਦੇ ਵੀ ਬੂਟੇ ਲਗਾਓ, ਇੱਕ ਪਾਸੇ ਦੇਖੋ ਅਸੀਂ ਕੀ ਕਰ ਰਹੇ ਹਾਂ। ਹੁਣ ਇਹ ਬੂਟੇ ਕਿੰਨੇ ਢੱਠੇ ਹੋਣੇ ਇੱਥੇ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਬੂਟੇ ਢੱਠੇ ਹੋਣੇ ਸਰ। ਇਹ ਕਦੋਂ ਤਿਆਰ ਹੋਣਗੇ ਸਰ? ਮੁੜ ਕੇ ਸਾਡੀ ਉਮਰ ਟੱਪ ਜਾਣੀ ਆ। ਠੀਕ ਹੈ ਜੀ, ਇਹ ਮਤਲਬ ਕਹਿਣ ਦਾ ਮਤਲਬ ਬੜੀ ਮਾੜੀ ਸੋਚ ਹੈ ਜੋ ਵੀ ਕੰਮ ਕਰ ਰਹੇ ਆ, ਇਹ ਸਾਡੀ ਪੰਜਾਬ ਸਰਕਾਰ ਵੱਲੋਂ ਜੋ ਕੀਤਾ ਜਾ ਰਿਹਾ ਜਾਂ ਨਗਰ ਨਿਗਮ ਵੱਲੋਂ ਕੀਤਾ ਜਾ ਰਿਹਾ, ਇਹ ਬੜੀ ਘਟੀਆ ਸੋਚ ਹੈ। ਇਹਨੂੰ ਸਗੋਂ ਇਹਦੇ ਵਧੀਆ ਉਹਨੂੰ ਬਦਲਣਾ ਚਾਹੀਦਾ ਸੀ, ਇਹਨੂੰ ਵਧੀਆ ਇਹਨੂੰ ਡਿਵੈਲਪ ਕਰਦੇ, ਵਧੀਆ ਕਰਕੇ ਸੋਹਣਾ ਡਿਵੈਲਪ ਕਰਦੇ, ਇਹਨੂੰ ਪਤਾ ਲੱਗੇ ਵਾਕਈ ਲੋਕੀ ਆਉਂਦੇ ਆ। ਲੇਕਿਨ ਇਹ ਤਾਂ ਸਰ ਕੁਝ ਵੀ ਨਹੀਂ। ਤੇ ਇੰਨੀ ਗੱਲ ਕਹੂੰਗਾ ਸਰ ਵੀ
3 ਸਾਲ ਹੋ ਗਏ ਹੈ, 19 ਲੱਖ ਰੁਪਈਆ ਪਾਸ ਕਰਾਇਆ ਵਾ ਸੁੰਦਰੀਕਰਨ ਵਾਸਤੇ।
ਮੈਂ ਉਹ ਕਹਿੰਦਾ ਵੀ ਇੱਕ ਵੀ ਸਰ ਤੁਸੀਂ ਵੀ ਸਮਝਦਾਰ ਹੋ ਵੀ ਇੱਕ ਵੀ ਰੁਪਈਆ ਸਾਡੇ ਮੰਤਰੀ ਸਾਹਿਬ ਕਹਿ ਦੇਣ ਕਿ ਮੈਂ ਸ਼ਹਿਰ ਵਾਸਤੇ 1 ਰੁਪਈਆ ਸਰਕਾਰੀ ਫੰਡ ਤੋਂ ਲੈ ਕੇ ਆਇਆ ਜੀ ਮੈਂ, ਯਾਰ ਕਾਰਪੋਰੇਸ਼ਨ ਦਾ ਫੰਡ ਤੁਸੀਂ ਮਿਸਯੂਜ਼ ਕਰੀ ਜਾਂਦੇ ਪਏ, ਉਹਦੇ ਤੇ ਉਦਘਾਟਨ ਕਹਿੰਦੇ ਉਹ ਵੀ ਮਿਸਯੂਜ਼ ਕਰ ਕਰਕੇ ਕਰੀ ਜਾਂਦੇ ਤੁਸੀਂ। ਕੋਈ ਵਧੀਆ ਸੁਚੱਜਾ ਕੰਮ ਕਰੀਏ ਅਸੀਂ, ਇੱਕ ਸ਼ਹਿਰ ਨੂੰ ਵਧੀਆ ਦੇਣ ਦੇਈਏ ਆਪਾਂ। ਔਰ ਇਹੀ ਗੱਲ ਮੈਂ ਕਹੂੰਗਾ ਵੀ ਸਰਕਾਰ ਨੂੰ ਇਸ ਬਾਰੇ ਪੁਨਰ ਵਿਚਾਰ ਕਰਨਾ ਚਾਹੀਦਾ, ਇੱਦਾਂ ਚੀਜ਼ਾਂ ਡੈਮੋਲਿਸ਼ ਨਹੀਂ ਕਰਨੀਆਂ ਚਾਹੀਦੀਆਂ। ਦੇਖੋ, ਜੇ ਤੇ ਇਹਨੂੰ ਕੋਈ ਵਧੀਆ ਰੰਗ ਰੂਪ ਬਣੂਗਾ ਫਿਰ ਤੇ ਗੱਲ ਹੈ, ਲੇਕਿਨ ਜੇ ਇਹਨੂੰ ਹੁਣ ਤੋੜ ਕੇ ਬਣਾਵਾਂਗੇ ਤੇ ਮੁੜ ਕੇ ਉਹ ਨਵੇਂ ਸਿਰੋਂ ਪੈਸੇ 1 ਕਰੋੜ ਯਾਨੀ ਕਿ 2 ਕਰੋੜ ਰੁਪਈਆ ਹੋ ਗਿਆ, 1 ਕਰੋੜ 97 ਲੱਖ 2 ਕਰੋੜ ਹੀ ਹੋ ਗਿਆ।
ਤੇ ਸਰ 2 ਕਰੋੜ ਕਹਿਣ ਨੂੰ ਸਰ ਮੂੰਹ ਵੀ ਹਿਲਦਾ ਤੇ ਮੇਰੇ ਖਿਆਲ ਟੇਬਲ ਤੇ ਪਾ ਦਿਓ, ਟੇਬਲ ਪੂਰਾ ਭਰ ਜਾਂਦਾ 2 ਕਰੋੜ ਨਾਲ।
ਜਗ੍ਹਾ ਬਹੁਤ ਪਈ ਹੈ।
ਠੀਕ ਹੈ ਜੀ, ਹੋਰ ਥੋੜ੍ਹੀਆਂ ਜਗ੍ਹਾ ਹੈਗੀਆਂ।
ਇੱਥੇ ਬਹੁਤ ਪਈ।
ਇਹ ਅਸੀਂ ਸਰ ਪਹਿਲੇ ਬੜੀ ਗੱਲ ਕੀਤੀ ਸੀ, ਮੈਂ ਦੱਸੀ ਹੈ ਨਾ, ਅੱਗੇ ਗੱਲ ਕੀਤੀ ਸੀ ਕਿ ਜਦੋਂ ਲਾਸਟ ਟਾਈਮ ਜਦੋਂ ਮੇਰੇ ਵਾਈਫ ਕਾਉਂਸਲਰ ਸੀਗੇ, ਅਸੀਂ ਗੱਲ ਕੀਤੀ ਸੀ ਵੀ ਚੌਂਕ ਦੇ ਵਿੱਚ ਚਾਰ ਹਾਰਵੈਸਟਿੰਗ ਸਿਸਟਮ ਲਗਾ ਦਿਓ, ਹਰ ਚੌਂਕ ਇੱਕ ਇੱਕ ਲਗਾ ਦਿਓ ਤੇ ਉੱਥੇ ਵਧੀਆ ਪਾਣੀ ਤੁਹਾਡਾ ਜ਼ਮੀਨ ਚੱਲ ਜਾਊਗਾ। ਤੇ ਇਹ ਅਸੀਂ ਭਾਈ ਇਹ ਤੋੜ ਕੇ ਮੁੜ ਕੇ ਘੁਮਾ ਕੇ ਪਾਣੀ ਇੱਧਰ ਲੈ ਕੇ ਆਵਾਂਗੇ ਕਿ ਆਪਾਂ? ਤੇ ਮੇਰੇ ਹਿਸਾਬ ਨਾਲ ਤੇ ਮਾੜੀ ਸੋਚ ਹੈ ਜੋ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ ਹੈ। ਬਾਕੀ ਹੁਣ ਸਰਕਾਰ ਇਹਨੂੰ ਰੋਕ ਤਾਂ ਸਕਦੇ ਨਹੀਂ ਆਪਾਂ, ਠੀਕ ਹੈ ਜੀ।
ਰੋਕਾਂਗੇ ਜੀ ਕੰਮ ਪੂਰਾ, ਬਿਲਕੁਲ ਰੋਕਾਂਗੇ, ਉਹਨਾਂ ਨੂੰ ਕਹਿ ਦਿੱਤਾ। ਹਾਂਜੀ।
ਜੀ ਸਰ, ਇੱਕ ਬੜਾ ਵੱਡਾ ਮੁੱਦਾ ਖੜਾ ਹੋ ਗਿਆ ਜੀ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ, ਉਹਦੇ ਨਿਕਾਸ ਲਈ ਪਾਈਪਾਂ ਨਿਕਲ ਰਹੀਆਂ ਨੇ ਇੱਥੋਂ, ਤੇ ਕੀ ਕਹਿਣਾ ਚਾਹੋਗੇ ਸਰ ਇਸ ਵਿਸ਼ੇ ਨੂੰ ਲੈ ਕੇ?
ਸਰ, ਪਹਿਲੀ ਤਾਂ ਗੱਲ ਇਹ, ਜਿਹੜਾ ਮੁਹੱਲੇ 'ਚ ਕੰਮ ਸਟਾਰਟ ਕਰਨਾ ਹੁੰਦਾ ਨਾ, ਉਹ ਮੁਹੱਲੇ ਦਾ ਜਿਹੜਾ ਐਮਸੀ ਹੋਵੇ ਨਾ, ਉਹਨੂੰ ਵਿੱਚ ਬਿਠਾ ਕੇ ਕੌਨਫੀਡੈਂਸ ਨਾਲ ਸਾਰੇ ਮੁਹੱਲੇ ਵਾਸੀਆਂ ਨੂੰ, ਪੰਜ ਸੱਤ ਮੁਹੱਲੇ ਵਾਸੀ ਵੀ ਇਕੱਠੇ ਹੋਣ, ਬਹਿ ਕੇ ਗੱਲਬਾਤ ਕਰਨ, ਤਾਂ ਉਸ ਹਿਸਾਬ ਨਾਲ ਪ੍ਰੋਜੈਕਟ ਸ਼ੁਰੂ ਕਰਨਾ ਚਾਹੀਦਾ ਵਾ। ਬਾਕੀ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਵਾ, ਇਹਦਾ ਰਸਤਾ ਹੋਰ ਵੀ ਹੈਗਾ ਵਾ, ਜ਼ਰੂਰੀ ਤਾਂ ਨਹੀਂ ਇਹਨਾਂ ਨੇ ਮੋਹਰਿਓਂ ਦੀ ਕੱਢਣਾ ਸੀ, ਇਹ ਪਿੱਛੋਂ ਦੀ ਕਾਫੀ ਰਸਤਾ ਹੈਗਾ ਵਾ। ਇਹਦੇ ਨਾਲ ਸਾਡੀ ਸ਼ਿਮਲਾ ਪਹਾੜੀ ਇੱਦਾਂ ਦੀ ਇੱਦਾਂ ਰਹਿਣੀ ਸੀਗੀ। ਮੈਂ ਤਾਂ ਇਹੀ ਕਹਿੰਦਾ ਵੀ ਜਿਹੜੀਆਂ ਇੰਨੀਆਂ ਪੁਰਾਣੀਆਂ ਸੰਸਥਾਵਾਂ ਵਾ, ਇੰਨੀ ਪੁਰਾਣੀ ਸ਼ਿਮਲਾ ਪਹਾੜੀ ਜਿਹਦੇ ਕਰਕੇ ਹੁਸ਼ਿਆਰਪੁਰ ਦੀ ਪਹਿਚਾਣ ਆ, ਇਹਨੂੰ ਡਿਮੋਲਿਸ਼ ਨਾ ਕੀਤਾ ਜਾਵੇ, ਇਹਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ। ਇਹਦੀ ਬਜਾਏ ਆਹ ਦੇਖੋ ਪਿੱਛੋਂ ਦੀ ਰਸਤਾ ਹੈਗਾ ਵਾ, ਇੱਧਰੋਂ ਦੀ ਪਾਈਪ ਉਧਰ ਨੂੰ ਕੱਢ ਦਿੱਤੀ ਜਾਵੇ, ਠੀਕ ਹੈ ਕਿ ਨਹੀਂ? ਉਹਦੇ ਨਾਲ ਮਹੱਲੇ ਵਾਲੇ ਵੀ ਠੀਕ ਰਹਿਣਗੇ, ਸ਼ਿਮਲਾ ਪਹਾੜੀ ਵਾਲੇ ਪਾਸੇ ਨੂੰ ਲੈ ਜਾਣ ਇਹ, ਉਧਰੋਂ ਦੀ ਪਾਈਪ ਪਾ ਕੇ ਉਧਰ ਦੀ ਕੱਢ ਦੇਣ। ਤਾਂ ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਅੱਗੇ ਤੋਂ ਵੀ ਕੋਈ ਗੱਲ ਕਰਨੀ ਹੈ, ਜਿਹੜੇ ਮਹੱਲੇ ਦੇ ਮੋਹਤਬਰ ਬੰਦੇ ਆ, ਐਮਸੀ ਹੋ ਗਏ, ਉਹਨਾਂ ਨੂੰ ਪੰਜ ਸੱਤ ਬੰਦਿਆਂ ਨੂੰ ਲੈ ਕੇ ਗੱਲ ਕਰਨ, ਤਾਂ ਕਿ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।